ਅੱਜ ਤਾਂ ਜਹਜ਼ਾਰ ਅਮਰੀਕ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ ਬੱਚੀ ਪਰਿਵਾਰ بڑا ਪੰਥ ਦਾ ਪਰਿਵਾਰ ਹੈ ਤੋਂ ਇਸ ਕਰਕੇ ਅੱਜ ਸ਼ਤਾਂਜਲੀ ਪੇਟੀ ਕਰਦੇ ਆ ਵੀ ਜੀਪੀ ਨੂੰ ਬੜੇ ਮਾਰੀ ਹੋਈ ਹੈ ਮਾਲਵੇ ਦੇ ਵਿੱਚ ਅੱਜ ਤੱਕ ਪੰਜਾਬ ਸਟਾ ਮੈ ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇ ਮਾਰੀ ਹੋਈ ਤਕਰੀਬਨ 100 150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ ਫਰਮ ਬਠਿੰਡਾ ਤੋਂ ਲੈ ਕੇ ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ ਮੈਂ ਸਾਰੇ ਪਿੰਡਾਂ 'ਚ ਗਿਆ ਇੱਕ ਅਫਸਰ ਨਹੀਂ ਆਇਆ ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ ਉਹਨਾਂ ਨੂੰ ਕੋਈ ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦੇਣ ਵਾਸਤੇ ਗਦੌਰੀਆਂ ਕੀਤੀਆਂ ਗਈਆਂ ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ ਹੁਣ ਫਿਰ ਤੋਂ ਗੜੇ ਪੈ ਗਿਆ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ ਬੀਜੇਪੀ ਨਾਲ ਕੱਠ ਜੋੜ ਨਹੀਂ ਹੋਇਆ ਅੱਜ ਤੱਕ ਅਜਹਜ਼ਰ ਅਮਰੀਕ ਸਿੰਘ ਜੀ ਦੇ ਅੰਤੇਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਆਂ ਬੱਚੀ ਪਰਿਵਾਰ بڑا ਪੰਥ ਦਾ ਪਰਿਵਾਰ ਹੈ ਤੋਂ ਇਸ ਕਰਕੇ ਅੱਜ ਸ਼ਤਾਂਗਲੀ ਪੇਂਟ ਫਰੋਥੀ ਹੈ ਭੀਜੀਪੀ ਨੇ ਗੜੇਮਾਰੀ ਹੋਈ ਹੈ ਮਾਲਵੇ ਦੇ ਵਿੱਚ ਅਜੇ ਤੱਕ ਪੰਜਾਬ ਦਾ ਮੈਂ ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇਮਾਰੀ ਹੋਈ ਤਕਰੀਬਨ 100 150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ ਫਰਮ ਬਠਿੰਡਾ ਤੋਂ ਲੈ ਕੇ ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ ਮੈਂ ਸਾਰੇ ਪਿੰਡਾਂ 'ਚ ਗਿਆ ਇੱਕ ਅਫਸਰ ਨਹੀਂ ਆਇਆ ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਦੇਣ ਵਾਸਤੇ ਗਦੌਰੀਆਂ ਕੀਤੀਆਂ ਗਈਆਂ ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ ਹੁਣ ਫਿਰ ਤੋਂ ਗੜੇ ਪੈ ਗਏ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ ਬੀਜੇਪੀ ਨਾਲ ਗੱਠ ਜੋੜ ਨਹੀਂ ਹੋਇਆ ਅੱਜ ਤਾਂ ਜਹਜ਼ਰ ਅਮਰੀਕ ਸਿੰਘ ਜੀ ਦੇ ਅੰਤੇਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ ਬੱਚੀ ਪਰਿਵਾਰ بڑا ਪੰਥ ਦਾ ਪਰਿਵਾਰ ਹੈ ਤੋਂ ਇਸ ਕਰਕੇ ਅੱਜ ਸ਼ਤਾਂਜਲੀ ਪੇਟ ਕਰਦੇ ਆਂ ਬੀਜਪੀ ਨੇ ਗੜੇਮਾਰੀ ਹੋਈ ਹੈ ਮਾਲਵੇ ਦੇ ਵਿੱਚ ਅੱਜ ਤੱਕ ਪੰਜਾਬ ਸਬਾਕ ਮੈਂ ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇਮਾਰੀ ਹੋਈ ਤਕਰੀਬਨ 100 150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ ਫ੍ਰੋਮ ਬਠਿੰਡਾ ਤੋਂ ਲੈ ਕੇ ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ ਮੈਂ ਸਾਰੇ ਪਿੰਡਾਂ 'ਚ ਗਿਆ ਇੱਕ ਅਫਸਰ ਨਹੀਂ ਆਇਆ ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਦੇਣ ਵਾਸਤੇ ਗਦੌਰੀਆਂ ਕੀਤੀਆਂ ਗਈਆਂ ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ ਹੁਣ ਫਿਰ ਤੋਂ ਗੜੇ ਪੈ ਗਏ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ ਬੀਜੇਪੀ ਨਾਲ ਗੱਠ ਜੋੜ ਨਹੀਂ ਹੋਇਆ ਅੱਜ ਤਾਂ ਜਹਜ਼ਾਰ ਅਮਰੀਕ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ ਬੱਚੀ ਪਰਿਵਾਰ بڑا ਪੰਥ ਦਾ ਪਰਿਵਾਰ ਹੈ ਤੋਂ ਇਸ ਕਰਕੇ ਅੱਜ ਸ਼ਤਾਂਜਲੀ ਪੇਟ ਕਰਨ ਵਾਸਤੇ ਹੈ ਬੀਜਪੀ ਨਾਲ ਬੜੇ ਮਾਰੀ ਹੋਈ ਹੈ ਮਾਲਵੇ ਦੇ ਵਿੱਚ ਅੱਜ ਤੱਕ 50% ਮੈ ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇ ਮਾਰੀ ਹੋਈ ਤਕਰੀਬਨ 100 150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ ਫਰਮ ਬਠਿੰਡਾ ਤੋਂ ਲੈ ਕੇ ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ ਮੈਂ ਸਾਰੇ ਪਿੰਡਾਂ 'ਚ ਗਿਆ ਇੱਕ ਅਫਸਰ ਨਹੀਂ ਆਇਆ ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਦੇਣ ਵਾਸਤੇ ਗਦੌਰੀਆਂ ਕੀਤੀਆਂ ਗਈਆਂ ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ ਹੁਣ ਫਿਰ ਤੋਂ ਗੜੇ ਪੈ ਗਏ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ ਬੀਜੇਪੀ ਨਾਲ ਗੱਠ ਜੋੜ ਨਹੀਂ ਹੋਇਆ I <laughs> do